ਪੰਥਕ ਗਰੁੱਪ ਵੀ ਹੈਗਾ ਆਪਣਾ, ਉਹਦਾ ਨਜ਼ਰ ਹੀ ਨਹੀਂ ਆਏ ਕਿਤੇ। ਉਹਨਾਂ ਦਾ ਸਾਬਤ ਕਰਤਾ ਕਿ
ਨਹੀਂ, ਉਹ ਪੰਥਕ ਗਰੁੱਪ ਅੱਜ ਕੱਲ੍ਹ ਪ੍ਰੈਸ ਕਾਨਫਰੰਸਾਂ ਕਰਕੇ ਇਹ ਜ਼ਰੂਰ ਕਹਿ ਰਿਹਾ ਕਿ ਇਹ ਡੀਜ਼ਲ ਉੱਥੋਂ ਆਇਆ, ਇਹ ਉੱਥੋਂ ਆਇਆ, ਇਹ ਉੱਥੋਂ ਆਇਆ।
ਆ ਉਹਨਾਂ ਨੇ ਬੇਸਿਕਲੀ ਉਹਨਾਂ ਨੇ ਇੱਕ ਗੱਲ ਸੁਣੋ, ਮੈਂ ਫਿਰ ਕਹਿੰਦਾ ਹੜ੍ਹਾਂ 'ਚ ਕਿੰਨਾ ਕੁਝ ਹੜ੍ਹ ਗਿਆ, ਉਹ ਵੀ ਹੜ੍ਹ ਗਏ। ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਸਾਬਤ ਕਰਤਾ ਕਿ ਸਾਡਾ ਤਾਂ ਇੱਕੋ ਇੱਕ ਕੰਮ ਹੈ, ਅਸੀਂ ਸੁਖਬੀਰ ਦੀ ਟੰਗ ਖਿੱਚਣੀ ਹੈ, ਹੋਰ ਸਾਡਾ ਕੋਈ ਏਜੰਡਾ ਨਹੀਂ ਹੈਗਾ।
ਹੂੰ
ਉਹਨਾਂ ਨੇ ਤਾਂ ਆਪ ਹੀ ਸਾਬਤ ਕਰਤਾ ਕਿ ਨਾ ਸਾਨੂੰ ਪੰਜਾਬ ਦੀ ਫਿਕਰ ਹੈ, ਨਾ ਸਾਨੂੰ ਸਿੱਖ ਸਿਆਸਤ ਦੀ ਫਿਕਰ ਹੈ, ਸਾਨੂੰ ਤਾਂ ਭਾਈ ਇੱਕ ਹੀ ਕੰਮ ਹੈ ਕਿ ਅਸੀਂ ਤਾਂ ਜੇ ਕੋਈ ਬੰਦਾ ਕੰਮ ਕਰੂਗਾ ਉਹਨੂੰ ਖਿੱਚਣਾ।
ਕਰਤਾ। ਹੂੰ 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 ਹੂੰ
ਦੇਖੋ, ਮੈਂ ਕਹਿੰਦਾ ਕਿ ਥੱਲੇ ਹੁਣ ਮੈਨੂੰ ਪਤਾ ਲੋਕੀ ਕਹਿਣਗੇ ਇਹ ਪੀਟੀਸੀ ਤੋਂ ਹੈ, ਪੀਟੀਸੀ ਤੋਂ।
ਹੂੰ ਹੂੰ
ਹਕੀਕਤ ਦੇ ਵਿੱਚ ਕੀ ਹੈਗਾ, ਜੇ ਕਿਸੇ ਬੰਦੇ ਨੇ ਕੰਮ ਕੀਤਾ, ਤੁਸੀਂ ਇਹ ਨਾ ਕਹੋ ਕਿ ਉਹਨੂੰ ਆਲੋਚਨਾ ਨਾ ਕਰੋ, ਤੁਸੀਂ ਉਸ ਤੋਂ ਵੱਡਾ ਕੰਮ ਕਰਦੇ ਹੋ ਯਾਰ, ਤੁਸੀਂ ਲਕੀਰ ਵੱਡੀ ਕਰਦੇ ਹੋ ਯਾਰ, ਕੀ ਫਰਕ ਪੈਂਦਾ ਜੇ ਸੁਖਬੀਰ ਬਾਦਲ ਨੇ ਵੰਡਤਾ, ਕੁਝ ਪੈਸੇ ਵੰਡਤੇ, ਉਹਨੇ ਕੋਈ ਉਹਨੇ ਕੋਈ ਕਾਹਦੇ ਲਈ ਕੋਈ ਨੱਚਣ ਗਾਣ ਵਾਲਿਆਂ ਦੇ ਥੋੜ੍ਹੀ ਵੰਡਤੇ, ਤਾਂ ਕੋਈ ਗੱਲ ਨਹੀਂ, ਅਸੀਂ ਸ਼ਲਾਘਾ ਕਰਦੇ ਹੋ।
ਹੂੰ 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 ਆਪਣੀ ਲਕੀਰ ਵੱਡੀ ਕਰੋ। ਹੂੰ ਹੂੰ
ਮੈਂ ਕਹਿੰਦਾ ਜੇ ਸਰਕਾਰ ਨੇ ਵੀ ਕੁਝ ਕੀਤਾ ਮੈਂ ਉਹਦੀ ਵੀ ਸ਼ਲਾਘਾ ਕਰਦਾ, ਜੇ ਕੋਈ ਅਕਾਲੀ ਆਪਣਾ ਕੀ ਨਾ ਉਹਨਾਂ ਚੰਨੀ ਸਾਹਿਬ ਪੰਜ ਛੇ ਦਿਨ ਭੱਜੇ ਰਹੇ, ਮੈਂ ਉਹਨਾਂ ਦੀ ਵੀ ਸ਼ਲਾਘਾ ਕਰਦਾ।
ਹੂੰ ਹੂੰ ਹੂੰ
ਕਲਾਕਾਰਾਂ ਨੇ ਕੀਤਾ, ਜਿਹਨੇ ਕੰਮ ਕੀਤਾ ਉਹਨੂੰ ਇੰਡੋਰਸ ਤਾਂ ਕਰੋ, ਹੈ ਨਾ।
ਹੂੰ
ਤੁਸੀਂ ਹਰ ਇੱਕ ਦੇ ਖਿਲਾਫ ਐਵੇਂ ਤਵਾ ਲਾਈ ਜਾਂਦੇ ਹੋ, ਸ਼ਿਕਾਇਤਾਂ ਕਰੀ ਜਾਂਦੇ ਹੋ, ਇਹ ਗਲਤ ਚੀਜ਼ ਹੈ।
ਹੂੰ ਹੂੰ ਹੂੰ
ਸੋ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੇ ਵੀ ਸਾਬਤ ਕਰਤਾ ਕਿ ਯਾਰ ਨਹੀਂ, ਸਾਡਾ ਕੰਸਰਨ ਜਿਹੜਾ ਹੋਰ ਹੈਗਾ, ਸਾਡਾ ਕੰਸਰਨ ਪੰਜਾਬ ਨਹੀਂ ਹੈਗਾ, ਹੜ੍ਹ ਰੋਲ ਨਹੀਂ ਹੈਗੇ।
ਹੂੰ
ਬਹੁਤ ਲੋਕ ਇਸ ਰਾਜਨੀਤੀ 'ਚ ਰੁੜ ਗਏ, ਇਸ ਪੰਜਾਬ ਹੜ੍ਹਾਂ ਦੇ ਵਿੱਚ।
ਹੂੰ
ਹੁਣ ਕੌਣ ਤੈਰ ਕੇ ਬਾਹਰ ਆਊਗਾ, ਇਹ ਹੁਣ ਦੇਖਣ ਵਾਲੀ ਚੀਜ਼ ਹੈ।